ਲਓ ਜੀ ਮਿੱਤਰੋ, ਤੇ ਦੇਖੋ ਜਿੱਦਾਂ ਐਤਵਾਰ ਵਾਲੇ ਦਿਨ ਸੁੰਨਸਾਨ ਇੱਥੇ ਪੂਰੀ, ਕੋਈ ਨਹੀਂ ਲੱਭਦਾ, ਰੋਡ ਵੀ ਖਾਲੀ, ਮੌਸਮ ਬੜਾ ਘੈਂਟ ਅੱਜ। ਤੇ ਅਸੀਂ ਤੁਰੇ ਹਾਂ ਬਾਜ਼ਾਰ ਵੱਲ ਨੂੰ। ਰਸਤੇ ਨਾ ਸੁੰਨਸਾਨ ਪਏ, ਖਾਲੀਆਂ ਸੜਕਾਂ ਕਦ ਭਰੀਆਂ ਹੁੰਦੀਆਂ। ਲਓ ਜੀ ਮਿੱਤਰੋ, ਹੈਗਾ ਹੈਪੀ ਸ਼ਾਪਿੰਗ ਸੈਂਟਰ, ਚੀਨੀਆਂ ਦੀ ਮਾਰਕੀਟ। ਲਓ ਵੀ ਮਿੱਤਰੋ, ਚੀਨੀਆਂ ਦੀ ਮਾਰਕੀਟ, ਆਲ ਰਾਊਂਡਰ ਸਮਾਨ ਚੱਕ ਲਓ ਇੱਥੋਂ। ਹੂੰ ਲਾਈਟਾਂ ਲਾਈਟਾਂ। ਚੀਨੀਆਂ ਦੀ ਮਾਰਕੀਟ ਵਿੱਚ ਤੁਹਾਨੂੰ A to Z ਸਮਾਨ, ਪਲਾਸਟਿਕ ਤੋਂ ਲੈ ਕੇ ਲੋਹੇ ਦਾ ਕੋਈ ਵੀ ਸਮਾਨ, ਕਿਸੇ ਵੀ ਤਰ੍ਹਾਂ ਦੀ ਜਿਹੜੀ ਲੋੜ ਆ ਉਹ ਇੱਥੇ ਤੁਹਾਡੀ ਪੂਰੀ ਹੁੰਦੀ ਆ। ਆ ਲੌਰੀਆ ਲੱਗਾ ਦਾ ਸ਼ਾਪਿੰਗ ਕਰਨ, ਉੱਨਾਂ ਵੀ ਲੈ ਲੈ, ਜੇ ਕਿਸੇ ਨੇ ਸਵੈਟਰ ਸੂਟਰ ਬੁਣਨੇ ਬੁਣ ਸਕਦਾ। ਉਹ ਵਾਹ ਵੀ ਵਾਹ ਮਿੱਤਰੋ, ਆ ਮੁੰਡੇ ਕਹਿੰਦੇ ਲਾਉਣੀਆਂ ਫੋਟੋਆਂ ਤੇ ਫੋਟੋ ਲਾਉਂਦੇ ਆ ਜੀ ਹੁਣ। ਲੈ ਵੀ ਕਹਿੰਦੇ ਕਰਾ ਲਈਏ ਫੋਟੋਆਂ, ਆਏ ਭਰਾਵਾ ਇਟਲੀ ਦੇ ਸ਼ਹਿਰ ਨਿਕਾਸਰੋ ਦੇ ਵਿੱਚ, ਤੇ ਕਹਿੰਦੇ ਕਰਾ ਲਈਏ ਫੋਟੋਆਂ।
ਇਹਨੇ ਕਿਤੇ ਯਾਰ ਮੇਰੇ ਵੀ ਜ਼ਰਾ ਦੋ ਮਾਲੀ।
ਇਹ ਨਹੀਂ ਹਟਦੇ, ਇਹ ਨਹੀਂ ਹਟਦੇ ਮੁੰਡੇ ਅੱਜ। ਇਹ ਕਰਾਉਣਗੇ ਵੱਡੀਆਂ ਵੱਡੀਆਂ ਫੋਟੋਆਂ, ਲਾਉਣਗੇ ਫਰੇਮਾਂ ਦੇ ਵਿੱਚ। ਹੋ ਗਈ ਵੀਡੀਓ ਬਣ ਗਈ। ਇਹ ਸ਼ਾਮ ਨੂੰ ਵੀ ਤੁਹਾਨੂੰ ਭਰਿਆ ਮਿਲਣਾ ਸਾਰੀ ਜਗ੍ਹਾ ਇਹ, ਲੋਕੀ ਨਿਕਲਦੇ ਰਾਤ ਨੂੰ ਇੱਥੇ ਸਾਰੇ। ਹਾਂ, ਉਹ ਬੱਲੇ ਬੱਲੇ, ਠੰਡੀ ਹਵਾ ਚੱਲ ਰਹੀ ਆ। ਆਹ ਦੇਖੋ ਕਿੱਥੇ ਕਿੱਥੇ ਬਿਲਡਿੰਗਾਂ ਬਣੀਆਂ ਪਹਾੜਾਂ ਦੇ ਉੱਤੇ, ਸਾਰਾ ਸ਼ਹਿਰ ਵਸਿਆ ਪਿਆ ਪੂਰਾ।
ਮੁੰਡਿਆਂ ਨੇ ਬਣਾ ਲਈਆਂ ਵੀਡੀਓ।
ਵੀਡੀਓ ਬਣ ਗਈਆਂ ਆ, ਬਸ ਹੁਣ ਥੋੜਾ ਇੱਕ ਸਮਾਨ ਰਹਿ ਗਿਆ, ਉਹ ਲੈ ਕੇ ਤੇ ਫਿਰ ਚੱਲੀਏ।
ਵਿਪਨ ਹੋਣੀ ਦੁਖੀ ਸੀ ਥੋੜੇ ਜਿਹੇ, ਇਹਨਾਂ ਦੀ ਬਣੀ ਨਹੀਂ।
ਇਹ ਵਿਚਾਰਾ ਟੈਨਸ਼ਨ ਸੀਗਾ, ਕੋਈ ਗੱਲ ਨਹੀਂ। ਲੋ ਵੀ ਮਿੱਤਰੋ, ਇਹ ਆਪਣੀ ਬੰਗਾਲੀ ਦੁਕਾਨ ਆ, ਇੱਥੇ ਆਲ ਰਾਊਂਡਰ ਸਮਾਨ ਤੁਹਾਨੂੰ ਇੰਡੀਆ ਦਾ ਸਾਰਾ ਕੁਝ ਹੀ ਮਿਲ ਜਾਊਗਾ। ਆਹ ਦੇਖੋ, ਨਾਲੇ ਪੰਜਾਬੀ 'ਚ ਵੀ ਲਿਖਿਆ, ਸਾਰਾ ਓਕੇ ਰਿਪੋਰਟ ਮਿਲਦਾ ਇੱਥੋਂ ਸਮਾਨ ਸਾਰਾ। ਕੀ ਹਾਲ ਭਾ? ਠੀਕ ਹੈ।
ਆ ਮਿਰਚੀ ਦੇ ਯਾਰ, ਢਾਈ ਸੌ ਗ੍ਰਾਮ ਮਿਰਚੀ।
ਆਹ ਦੇਖੋ ਮਿਰਚਾਂ। ਦੇਖੋ ਭਾ, ਖਾਣ ਪੀਣ ਦੇ ਸ਼ੌਕੀਨਾਂ ਨੂੰ ਇੱਥੇ ਜਿੰਨੇ ਮਸਾਲੇ ਇੰਡੀਆ ਵਾਲੇ ਚਾਹੀਦੇ ਉਹ ਤੁਹਾਨੂੰ ਸਾਰੇ ਮਿਲਣਗੇ। ਹੁਣ ਆਪਾਂ ਚੱਲੇ ਹਾਂ ਘਰ ਨੂੰ ਤੇ ਓਕੇ, ਬਾਏ ਬਾਏ, ਟਾਟਾ, ਸਤਿ ਸ੍ਰੀ ਅਕਾਲ।